ਮਾਨਵ ਕਲਿਆਣ ਸੇਵਕ ਸਭਾ ਵਲੋਂ ਪੁਤਲੀ ਘਰ ਸਾਹਮਣੇ ਗੁਰਦੁਆਰਾ ਪਿਪਲੀ ਸਾਹਿਬ ਵਿਖੇ ਰਵੀ ਕੁਮਾਰ ਦੀ ਅਗਵਾਈ ਹੇਠ ਸਾਲਾਨਾ ਜਾਗਰਣ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਆਮ ਆਦਮੀ ਪਾਰਟੀ ਐਸਸੀ ਵਿੰਗ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਡਾਕਟਰ ਇੰਦਰਪਾਲ, ਜਨਕ ਰਾਜ ਗੁਮਟਾਲਾ, ਦਵੇਸ਼ ਕੁਮਾਰ ਵੀ ਨਤਮਸਤਕ ਹੋਏ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਅਮਰ ਸਿੰਘ, ਸਨੀ ਭਾਨੂ, ਧਰਮਿੰਦਰ, ਸੁਨੀਲ, ਦਾਨਿਸ਼, ਮਲੂਕ ਸਿੰਘ ਸਮੇਤ ਮੁਹੱਲਾ ਨਿਵਾਸੀ ਮੌਜੂਦ ਸਨ।
ਸਾਡੇ ਵੀਰ ਦੀ ਮਹਾਰਾਣੀ ਨਾਮ ਜਾਂਦੀ ਏ।